ਇਹਨਾਂ 25 ਤਰੀਕ ਨੂੰ ਟੀ ਪੁਆਇੰਟ ਸਨ ਸਿਟੀ ਤੇ ਇੱਕ ਨਾਕਾ ਲਾਇਆ ਸੀ ਥਾਣਾ ਮੋਹਕਮਪੁਰਾ ਵੱਲੋਂ, ਤੇ ਥਾਣੇ ਤੇ ਸ਼ੱਕੀ ਬੰਦਿਆਂ ਦੀ ਵਹੀਕਲਸ ਦੀ ਚੈਕਿੰਗ ਚੱਲ ਰਹੀ ਸੀ। ਉਸ ਟੂ ਵੀਲਰ ਨੂੰ, ਜਿਸ ਤੇ ਦੋ ਮੁੰਡੇ ਸਵਾਰ ਸੀ, ਉਹਨੂੰ ਫਲੈਗ ਕੀਤਾ ਗਿਆ, ਉਹਨੂੰ ਰੋਕਿਆ ਗਿਆ। ਉਹਨਾਂ ਦੀ ਜਦ ਚੈਕਿੰਗ ਕੀਤੀ ਗਈ ਤਾਂ ਉਹਨਾਂ ਕੋਲੋਂ ਇੱਕ 32 ਬੋਰ ਦਾ ਪਿਸਟਲ ਵਿਦ ਚਾਰ ਜ਼ਿੰਦਾ ਰਾਉਂਡ ਔਰ ਇੱਕ ਗਲੌਕ ਪਿਸਟਲ ਤਿੰਨ ਰਾਉਂਡ ਦੇ ਨਾਲ ਬਰਾਮਦ ਹੋਇਆ। ਇਨਵੈਸਟੀਗੇਸ਼ਨ ਇਹ ਪਤਾ ਚੱਲਿਆ ਕਿ ਚੰਦ ਆਨੰਦ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਹੈ ਲੜਾਈ ਝਗੜੇ ਦੇ ਤੇ ਚੋਰੀ ਦੇ। ਤੇ ਇਹ ਜਿਹੜੇ ਵੈਪਨ ਸੀ, ਇਹ ਇਹਨਾਂ ਨੂੰ ਦਵਾਏ ਸੀ ਕਿਸ਼ਨਾ ਨੇ, ਜਿਹੜਾ ਜੰਡਿਆਲਾ ਗੁਰੂ ਦਾ ਵਾਸੀ ਸੀ, ਹੁਣ ਦੁਬਈ ਚਲੇ ਗਿਆ, ਉਹਨੇ ਕਿਸੇ ਦੇ ਥਰੂ ਦਵਾਏ ਸੀ।
ਦੱਸੋ ਜੀ, ਕੀ ਮਾਮਲਾ ਹੈ?
ਇਹਨਾਂ 25 ਤਰੀਕ ਨੂੰ ਟੀ ਪੁਆਇੰਟ ਸਨ ਸਿਟੀ ਤੇ ਇੱਕ ਨਾਕਾ ਲਾਇਆ ਸੀ ਥਾਣਾ ਮੋਹਕਮਪੁਰਾ ਵੱਲੋਂ, ਤੇ ਥਾਣੇ ਤੇ ਸ਼ੱਕੀ ਬੰਦਿਆਂ ਦੀ ਵਹੀਕਲਸ ਦੀ ਚੈਕਿੰਗ ਚੱਲ ਰਹੀ ਸੀ। ਉਸੇ ਨਾਕੇ ਦੇ ਦੌਰਾਨ ਇੱਕ ਟੂ ਵੀਲਰ ਨੂੰ, ਜਿਸ ਤੇ ਦੋ ਮੁੰਡੇ ਸਵਾਰ ਸੀ, ਉਹਨੂੰ ਫਲੈਗ ਕੀਤਾ ਗਿਆ, ਉਹਨੂੰ ਰੋਕਿਆ ਗਿਆ। ਉਹਨਾਂ ਦੀ ਜਦ ਚੈਕਿੰਗ ਕੀਤੀ ਗਈ ਤਾਂ ਉਹਨਾਂ ਕੋਲੋਂ ਇੱਕ 32 ਬੋਰ ਦਾ ਪਿਸਟਲ ਵਿਦ ਚਾਰ ਜ਼ਿੰਦਾ ਰਾਉਂਡ ਔਰ ਇੱਕ ਗਲੌਕ ਪਿਸਟਲ ਤਿੰਨ ਰਾਉਂਡ ਦੇ ਨਾਲ ਬਰਾਮਦ ਹੋਇਆ ਹੈ। ਇਹ ਜਿਹੜੇ ਮੁੰਡੇ ਸੀ, ਇੱਕ ਦਾ ਨਾਂ ਸੀ ਚੰਦ ਆਨੰਦ ਔਰ ਦੂਜੇ ਦਾ ਨਾਂ ਸੀ ਬਚਿੱਤਰ ਸਿੰਘ ਉਰਫ ਲਖਾਰੀ, ਦੋਨੋਂ ਜੰਡਿਆਲੇ ਗੁਰੂ ਦੇ ਰਹਿਣ ਵਾਲੇ ਹੈ। ਇਹਨਾਂ ਤੋਂ ਰਿਕਵਰੀ ਕੀਤੀ ਗਈ ਤਾਂ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ। ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਚੱਲਿਆ ਕਿ ਚੰਦ ਆਨੰਦ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਹੈ ਲੜਾਈ ਝਗੜੇ ਦੇ ਤੇ ਚੋਰੀ ਦੇ। ਤੇ ਇਹ ਜਿਹੜੇ ਵੈਪਨ ਸੀ, ਇਹ ਇਹਨਾਂ ਨੂੰ ਦਵਾਏ ਸੀ ਕਿਸ਼ਨਾ ਨੇ, ਜਿਹੜਾ ਜੰਡਿਆਲਾ ਗੁਰੂ ਦਾ ਵਾਸੀ ਸੀ, ਹੁਣ ਦੁਬਈ ਚਲੇ ਗਿਆ, ਉਹਨੇ ਕਿਸੇ ਦੇ ਥਰੂ ਦਵਾਏ ਸੀ। ਤੇ ਇਸੇ ਦੌਰਾਨ FIR number 61 Mohkampura ਥਾਣੇ 'ਚ ਦਰਜ ਹੋਇਆ ਤੇ ਇਹਦੀ ਫਰਦਰ ਤਫਤੀਸ਼ ਵਿੱਚ ਅਸੀਂ ਬੈਕਵਰਡ ਫਾਰਵਰਡ ਲਿੰਕੇਜਸ ਵਿਚਾਰ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਹੋਰ ਬੰਦਿਆਂ ਨੂੰ ਨਾਮਜ਼ਦ ਕਰਾਂਗੇ।
ਮੈਮ, ਇਹਨਾਂ ਨੇ ਕੋਈ ਵਾਰਦਾਤ ਕਰਨੀ ਸੀ ਇਹਨਾਂ ਹਥਿਆਰਾਂ ਦੇ ਨਾਲ?
ਬਿਲਕੁਲ ਜੀ, ਵਾਰਦਾਤ ਹੀ ਕਰਨੀ ਸੀ ਜਿਹੜੇ ਹਥਿਆਰ ਚੱਕ ਕੇ ਜਾ ਰਹੇ ਸੀ। ਜਿਵੇਂ ਕਿ ਕਿਹਾ, ਪਹਿਲਾਂ ਵੀ ਇਹਨਾਂ ਤੇ ਲੜਾਈ ਝਗੜੇ ਦੇ ਮੁਕੱਦਮੇ ਦਰਜ ਹੈ, ਚੋਰੀ ਦੇ ਮੁਕੱਦਮੇ ਦਰਜ ਹੈ। ਕੋਈ ਵਾਰਦਾਤ ਸਨੈਚਿੰਗ ਦੀ ਜਾਂ ਲੜਾਈ ਝਗੜੇ ਦੀ ਕਰਨੀ ਸੀ।
ਪਤਾ ਲੱਗਾ ਜੀ ਕਿਹਨੂੰ ਮਾਰਨ ਦੀ ਕੋਸ਼ਿਸ਼ ਇਹਨਾਂ ਦੇ ਵੱਲੋਂ ਕੀਤੀ ਜਾਣੀ ਸੀ ਮੈਡਮ?
ਉਹ ਤਫਤੀਸ਼ ਦਾ ਹਿੱਸਾ ਹੈ ਜੀ।
ਮੈਮ, ਜੋ ਕ੍ਰਿਸ਼ਨਾ ਕੋ ਜਿਨ੍ਹਾਂ ਕੋਲੋਂ ਇਹਨਾਂ ਨੇ ਹਥਿਆਰ ਖਰੀਦੇ, ਉਹੀ ਕ੍ਰਿਸ਼ਨਾ ਜਿਨ੍ਹਾਂ ਦੇ ਗਰੁੱਪ ਵੱਲੋਂ ਹਰਜਿੰਦਰ ਬਾਹਮਣ ਦਾ ਕਤਲ ਕੀਤਾ ਗਿਆ?
ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਅਸੀਂ ਇਹਨੂੰ ਐਕਸਪਲੋਰ ਕਰ ਰਹੇ ਹਾਂ।
ਨਹੀਂ, ਹਾਲੇ ਉਹ ਕਨਫਰਮ ਨਹੀਂ ਹੋਇਆ ਜੀ ਕ੍ਰਿਸ਼ਨਾ ਉਹੀ ਹੈ ਜਾਂ ਨਹੀਂ?
ਨਹੀਂ, ਇਹ ਕਨਫਰਮ ਨਹੀਂ ਹੋਇਆ ਜੀ।
ਕਿਉਂਕਿ ਜੰਡਿਆਲਾ ਗੁਰੂ ਤੇ ਹੀ ਉਹ।
ਜੰਡਿਆਲਾ ਗੁਰੂ ਤੇ ਹੀ ਹੈ, ਸਾਨੂੰ ਸ਼ੱਕ ਹੈ ਕਿ ਉਹੀ ਕਿਸ਼ਨਾ ਹੈ। ਬਾਕੀ ਅਸੀਂ ਟੈਕਨੀਕਲ ਐਵੀਡੈਂਸ ਲੈ ਰਹੇ ਹਾਂ, ਉਹਦੇ ਜਿਹੜੇ IP ਵਗੈਰਾ ਹੈ, ਕਾਲ ਡਿਟੇਲਸ ਲੈ ਰਹੇ ਹਾਂ, ਅਸੀਂ ਕਨਫਰਮ ਕਰ ਰਹੇ ਹਾਂ ਉਹੀ ਕਿਸ਼ਨਾ ਹੈ ਕਿ ਨਹੀਂ।
ਇਹ ਦਿਹਾਤੀ ਦੇ ਵਿੱਚ ਜੀ ਜੰਡਿਆਲਾ ਗੁਰੂ, ਚਲੋ ਖੈਰ ਤੁਹਾਡਾ ਏਰੀਆ ਨਹੀਂ ਪੈਂਦਾ, ਬਟ ਸਟਿਲ ਜਿਹੜਾ ਜੰਡਿਆਲਾ ਗੁਰੂ ਦਾ ਤੁਸੀਂ ਇਹ ਕਰ ਰਹੇ ਹੋ ਜ਼ਿਕਰ, ਜਿਹੜੇ ਬੰਦੇ ਫੜੇ, ਇਹ ਬਹੁਤ ਜ਼ਿਆਦਾ ਡਿਸਟਰਬਡ ਏਰੀਆ ਹੈਗਾ, ਬਹੁਤ ਜ਼ਿਆਦਾ ਕ੍ਰਾਈਮ ਇੱਥੇ ਹੁੰਦਾ ਹੈ। Tarn Taran ਡਿਸਟ੍ਰਿਕਟ ਅਲੱਗ ਹੈ, ਲੇਕਿਨ amritsar ਦੇ ਦਿਹਾਤੀ ਵਿੱਚ ਜੰਡਿਆਲਾ ਗੁਰੂ ਖਾਸ ਕਰਕੇ ਇੱਕ ਇਹੋ ਜਿਹਾ ਪੁਆਇੰਟ ਹੈ ਜਿੱਥੇ ਬਹੁਤ ਜ਼ਿਆਦਾ ਕ੍ਰਾਈਮ ਵੱਧ ਗਿਆ ਔਰ ਜਿੰਨੇ ਵੀ ਇਹ ਗੈਂਗਸਟਰ ਉਹ ਕ੍ਰਿਸ਼ਨਾ ਔਰ ਜਿੰਨੇ ਵੀ ਬੰਦੇ ਨੇ, ਸਾਰੇ ਜੰਡਿਆਲਾ ਗੁਰੂ ਦਾ ਕਨੈਕਸ਼ਨ।
ਕੋਈ ਇਹੋ ਜਿਹਾ ਆਉਣ ਵਾਲੇ ਸਮੇਂ ਦੇ ਵਿੱਚ ਜੰਡਿਆਲਾ ਗੁਰੂ ਦੇ ਤੇ ਜਿਹੜਾ ਸਿਟੀ ਕਮਿਸ਼ਨਰੇਟ ਤੇ ਦਿਹਾਤੀ ਵੱਲੋਂ ਕੋਈ ਕੀਤਾ ਜਾਏਗਾ ਜੀ, ਜਿਹੜਾ ਕੰਬਾਈਨਡ ਆਪਰੇਸ਼ਨ ਜਿਹਦੇ ਨਾਲ ਕਿ?
ਇਸ ਵੱਲੋਂ ਆਲਰੇਡੀ ਜੰਡਿਆਲਾ ਗੁਰੂ ਤੇ ਕੀਤਾ ਜਾ ਰਿਹਾ ਹੈ ਜੀ। ਸਾਡੇ ਏਰੀਆ ਵਿੱਚ ਜਿਹੜੇ ਅਸੀਂ ਆਪਣਾ ਏਰੀਆ ਸਿਕਿਉਰ ਕਰਦੇ ਹਾਂ, ਤਾਂ ਜਿਵੇਂ ਮੈਂ ਕਿਹਾ ਕਿ ਨਾਕਾਬੰਦੀ ਕਰਕੇ, ਰੈਗੂਲਰ ਚੈਕਿੰਗ ਕਰਕੇ, ਜਿਹੜੇ ਵੀ ਭਾਵੇਂ ਸਾਡੇ ਕਮਿਸ਼ਨਰੇਟ ਏਰੀਆ ਦੇ ਰਹਿਣ ਵਾਲੇ ਆ ਜਾਂ ਰੂਰਲ ਏਰੀਆ ਦੇ ਰਹਿਣ ਵਾਲੇ ਆ, ਸਾਰੇ ਬੰਦਿਆਂ ਨੂੰ ਚੈੱਕ ਕਰਦੇ ਆ ਜਿਹੜੇ ਇੱਥੇ ਵਾਰਦਾਤ ਕਰ ਸਕਦੇ ਆ, ਔਰ ਉਹੀ ਇਸੇ ਸਿਲਸਿਲੇ ਵਿੱਚ ਇਹ ਵਾਰਦਾਤ ਅਵਰਟ ਕੀਤੀ ਹੈ।
ਮੈਮ, ਇਹ ਦੋਵੇਂ ਪਤਾ ਲੱਗਾ ਕਿਹੜੇ ਗਰੁੱਪ ਦੇ ਸਨ ਜਾਂ ਕਿਹਦੇ ਗਰੁੱਪਾਂ ਚ ਹੈ?
ਇਹ ਜੀ ਜਿਵੇਂ ਕਿਹਾ ਕਿ ਇਹਨਾਂ ਨੂੰ ਵੈਪਨ ਕਿਸ਼ਨਾ ਨੇ ਲੈ ਕੇ ਦਿੱਤੇ ਸੀ ਤੇ ਉਹੀ ਐਕਸਪਲੋਰ ਕਰ ਰਹੇ ਹਾਂ ਕਿ ਇਹਨਾਂ ਨੇ ਅੱਗੇ ਇਸ ਤੋਂ ਵਾਰਦਾਤ ਕੀ ਕਰਨੀ ਸੀ ਤੇ ਕਿਹੜੇ ਗਰੁੱਪਬਾਜੀ ਦੇ ਚੱਕਰ ਵਿੱਚ ਕਰਨੀ ਸੀ।
ਮੈਮ, ਇਹ ਪਤਾ ਲਗਾਇਆ ਜਾਏਗਾ, ਕ੍ਰਿਸ਼ਨਾ ਨੇ ਵੈਪਨ ਤਾਂ ਇਹਨਾਂ ਨੂੰ ਦਿੱਤੇ ਨੇ, ਪਰ ਕਿਹੜਾ ਬੰਦਾ ਇਹਨਾਂ ਨੂੰ ਅੱਗੇ ਸਪਲਾਇਰ ਕਰਕੇ ਗਿਆ ਜੀ ਇਹਨਾਂ ਨੂੰ?
ਬਿਲਕੁਲ ਜੀ, ਉਹ ਅਸੀਂ ਟੈਕਨੀਕਲ ਐਨਾਲਿਸਿਸ ਤੋਂ ਉਹੀ ਪਤਾ ਕਰ ਰਹੇ ਹਾਂ ਜੀ।
ਏਜ ਕਿੰਨੀ ਹੋਏਗੀ ਦੋਵਾਂ ਦੀ?
ਦੋਵਾਂ ਦੀ ਏਜ 25 ਟੂ 30 ਦੇ ਵਿੱਚ ਹੈ।
Background, family background?
Family background ਦੋਨੋਂ ਦਾ ਕੀ ਖੇਤੀਬਾੜੀ ਦਾ।
ਇੱਕ ਬ੍ਰਦਰ ਮਿਹਨਤ ਮਜ਼ਦੂਰੀ ਕਰਦੇ।
ਮਿਹਨਤ ਮਜ਼ਦੂਰੀ ਕਰਦੇ ਆ ਜੀ।
ਮਜ਼ਦੂਰੀ ਦਾ।
ਜੀ।